ਦੋਸਤੋ, ਹੁਣ ਇੱਕ ਐਪ ਦੇ ਅੰਦਰ ਤੁਸੀਂ ਦੋ WhatsApp account ਚਲਾ ਸਕਦੇ ਹੋ। WhatsApp ਦਾ ਨਿਊ ਫੀਚਰ ਹੈ। ਕੀ ਕਰਨਾ ਤੁਸੀਂ? ਥ੍ਰੀ ਡਾਟ 'ਤੇ ਆਉਣਾ, ਉਸ ਤੋਂ ਬਾਅਦ ਸੈਟਿੰਗ 'ਤੇ ਆਉਣਾ। ਸੈਟਿੰਗ 'ਤੇ ਆਉਣ ਤੋਂ ਬਾਅਦ ਸਭ ਤੋਂ ਉੱਪਰ ਅਕਾਊਂਟ ਆਉਣਾ, ਅਕਾਊਂਟ 'ਤੇ ਟੈਪ ਕਰਨਾ। ਉਸ ਤੋਂ ਬਾਅਦ ਪਲੱਸ ਐਡ ਅਕਾਊਂਟ ਆਊਗਾ ਤੁਹਾਨੂੰ ਨੀਚੇ ਦੂਸਰੇ ਨੰਬਰ 'ਤੇ, ਉਸ 'ਤੇ ਟੈਪ ਕਰਕੇ ਥੋੜ੍ਹਾ ਜਿਹਾ ਟਾਈਮ ਲੈ ਰਿਹਾ, ਐਡ ਅਕਾਊਂਟ ਕਰ ਦੇਣਾ। ਐਡ ਅਕਾਊਂਟ ਦੇ ਵਿੱਚ ਤੁਸੀਂ ਆਪਣਾ ਉਹ ਜੋ ਨੰਬਰ ਚਲਾਉਣਾ ਚਾਹੁੰਦੇ ਹੋ, ਉਹ ਨੰਬਰ ਫਿਲ ਕਰਨਾ। ਨੰਬਰ ਫਿਲ ਕਰਨ ਤੋਂ ਬਾਅਦ ਤੁਸੀਂ ਵੈਰੀਫਾਈ ਕਰ ਦੇਣਾ, ਕੰਟੀਨਿਊ ਕਰ ਦੇਣਾ। ਉਸ ਤੋਂ ਬਾਅਦ ਤੁਹਾਡਾ ਬੈਕਅਪਸ ਲਏਗਾ, ਬੈਕਅਪਸ ਲੈਣਾ ਲੈ ਲਓ, ਨਹੀਂ ਸਕਿਪ ਕਰ ਦਿਓ। ਬੈਕਅਪ ਲੈਣ ਤੋਂ ਬਾਅਦ ਤੁਹਾਡਾ ਇਹ ਅਕਾਊਂਟ ਅਕਾਊਂਟ ਲੌਗਇਨ ਹੋ ਜਾਊਗਾ। ਉਸ ਤੋਂ ਬਾਅਦ ਤੁਸੀਂ ਕੰਟੀਨਿਊ ਕਰ ਦੇਣਾ। ਕੰਟੀਨਿਊ, ਤੁਹਾਡਾ ਅਕਾਊਂਟ ਲੌਗਇਨ ਹੋ ਗਿਆ। ਹੁਣ ਤੁਸੀਂ ਥ੍ਰੀ ਡੋਟ 'ਤੇ ਆਉਣਾ। ਥ੍ਰੀ ਡੋਟ ਆਉਣ 'ਤੇ ਤੁਸੀਂ ਚੈੱਕ ਕਰ ਸਕਦੇ ਹੋ, ਸਵਿਚ ਕਰਕੇ ਅਕਾਊਂਟ ਦੇਖ ਸਕਦੇ ਹੋ। ਦੋਨੋਂ ਦੋਨੋਂ ਅਕਾਊਂਟ ਇੱਕ ਐਪ ਦੇ ਅੰਦਰ ਲੌਗਇਨ ਹੋ ਗਏ ਆ। ਹੁਣ ਤੁਸੀਂ ਦੋਸਤੋ ਕੀ ਕਰਨਾ ਵੀ ਜੇ ਤੁਸੀਂ ਕਿਸੇ ਰੀਜਨ ਕਾਰਨ ਵੀ ਨਹੀਂ ਵੀ ਆਪਣਾ ਇੱਦਾਂ ਰੱਖਣਾ ਚਾਹੁੰਦੇ, ਦੋਨੋਂ ਅਕਾਊਂਟ ਦੋਨੋਂ ਐਪ ਦੇ ਅੰਦਰ ਰੱਖਣਾ ਚਾਹੁੰਦੇ, ਤੁਸੀਂ ਕੀ ਕਰਨਾ? ਥ੍ਰੀ ਡੋਟ 'ਤੇ ਆਉਣਾ। ਥ੍ਰੀ ਡੋਟ 'ਤੇ ਆਉਣ ਤੋਂ ਬਾਅਦ ਤੁਸੀਂ ਸੈਟਿੰਗ 'ਤੇ ਆਉਣਾ। ਸੈਟਿੰਗ 'ਤੇ ਆਉਣ ਤੋਂ ਬਾਅਦ ਤੁਸੀਂ ਅਕਾਊਂਟ 'ਤੇ ਆਉਣਾ ਅਤੇ ਤੁਸੀਂ ਰਿਮੂਵ ਅਕਾਊਂਟ ਵੀ ਕਰ ਸਕਦੇ ਹੋ। ਉੱਥੇ ਸਭ ਤੋਂ ਨੀਚੇ ਆਉਂਦੀ ਹੈ ਆਪਸ਼ਨ, ਤਾਂ ਤੁਸੀਂ ਰਿਮੂਵ ਅਕਾਊਂਟ ਵੀ ਕਰ ਸਕਦੇ ਹੋ। ਜਾਣਕਾਰੀ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ। Thank you.